ਤਾਂ Amritsar ਨੇੜਲੇ ਪਿੰਡ ਤੋਂ ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਗੰਦਾ ਪਾਣੀ ਪੀਣ ਦੇ ਨਾਲ 3 ਤੋਂ 4 ਲੋਕਾਂ ਦੀ ਮੌਤ ਹੋ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਹ ਘਟਨਾ ਪਿੰਡ ਖਾਨਕੋਟ ਸਰਦਾਰਾਵਾਲਾ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ 3 ਤੋਂ 4 ਲੋਕਾਂ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਗੰਦਾ ਪਾਣੀ ਪੀਣ ਦੇ ਨਾਲ ਇਹ ਮੌਤਾਂ ਹੋਈਆਂ ਨੇ, ਜਿਸ ਤੋਂ ਬਾਅਦ ਜਦ ਇਹ ਮਾਮਲਾ ਸਿਹਤ ਵਿਭਾਗ ਤੋਂ ਪਹੁੰਚਦਾ ਹੈ ਤਾਂ ਸਿਹਤ ਵਿਭਾਗ ਦੇ ਆਲਾ ਅਧਿਕਾਰੀ ਵੀ ਮੌਕੇ ਤੇ ਪਹੁੰਚਦੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, Amritsar ਦੇ ਪਿੰਡ ਖਾਨਕੋਟ ਸਰਦਾਰਾਵਾਲਾ ਦੀ ਇਹ ਘਟਨਾ ਹੈ, ਜਿੱਥੇ ਕਿ ਪਿੰਡ ਵਾਲਿਆਂ ਵੱਲੋਂ ਇਹ ਵੀ ਦੱਸਿਆ ਗਿਆ ਹੈ ਕਿ 25 ਤੋਂ ਵੱਧ ਲੋਕ ਜੋ ਨੇ ਇਸ ਵੇਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ, ਜੋ ਕਿ ਗੰਦਾ ਪਾਣੀ ਪੀਣ ਦੇ ਨਾਲ ਹੀ ਬਿਮਾਰ ਪਏ ਨੇ। ਅਤੇ ਇਸ ਤੋਂ ਇਲਾਵਾ ਲਗਾਤਾਰ ਉਹਨਾਂ ਵੱਲੋਂ ਸ਼ਿਕਾਇਤਾਂ ਵੀ ਦਿੱਤੀਆਂ ਜਾ ਰਹੀਆਂ ਸੀ ਕਿ ਲਗਾਤਾਰ ਉਹਨਾਂ ਦੇ ਘਰਾਂ ਦੇ ਵਿੱਚ ਵੀ ਪੀਣ ਵਾਲਾ ਪਾਣੀ ਗੰਦਾ ਆ ਰਿਹਾ ਸੀ ਅਤੇ ਇਸ ਨੂੰ ਲੈ ਕੇ ਸਿਹਤ ਵਿਭਾਗ ਵੱਲੋਂ ਜਲਦ ਕੋਈ ਹਿੱਲਾ ਨਹੀਂ ਕੀਤਾ ਗਿਆ, ਜਿਸ ਕਾਰਨ ਇਹ ਘਟਨਾ ਵਾਪਰੀ ਹੈ। ਉੱਥੇ ਹੀ ਸਿਹਤ ਵਿਭਾਗ ਦੀ ਟੀਮ ਵੀ ਮੌਕੇ ਤੇ ਪਹੁੰਚੀ, ਜਿਨ੍ਹਾਂ ਕੋਲੋਂ ਜੋ ਹੈ ਹੁਣ ਪਾਣੀ ਦੇ ਸੈਂਪਲ ਲਿੱਤੇ ਗਏ ਨੇ ਅਤੇ ਉਹਨਾਂ ਵੱਲੋਂ ਆਸ਼ਵਾਸਨ ਦਿਵਾਇਆ ਗਿਆ ਹੈ ਕਿ ਜਲਦ ਤੋਂ ਜਲਦ ਕਾਰਵਾਈ ਹੋਵੇਗੀ। ਤਾਂ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕੀ ਨਾਮ ਜੀ?
ਮੇਰਾ ਨਾਂ ਭਾਈ ਸ਼ਰਨਜੀਤ ਆ।
ਕਿਹੜਾ ਪਿੰਡ ਆ ਜੀ?
ਖਾਨਕੋਟ ਸਰਦਾਰਾਂ ਵਾਲਾ।
ਕੀ ਗੱਲ ਹੋਈ ਆ?
ਇਹ ਤਾਂ ਪਤਾ ਹੀ ਨਹੀਂ ਭਾਜੀ ਕੀ ਗੱਲ ਹੋਈ, ਪਾਣੀ ਦੇ ਨਾਲ ਹੀ ਕੋਈ ਮੁਸ਼ਕ ਪੈ ਗਿਆ।
ਕਿੰਨੇ ਕੁ ਲੋਕ ਬਿਮਾਰ ਹੋਏ ਨੇ?
ਉੱਥੇ ਵਾਧੂ ਬਿਮਾਰ ਆ, ਇਸ ਤਰ੍ਹਾਂ ਹੀ ਚੱਲ ਕੋਈ ਦਵਾਈਆਂ ਨੂੰ ਭੱਜਣ ਡਿਆ, ਕਿਸੇ ਨੂੰ ਭੱਜਣ ਡਿਆ ਵੀ। ਹਾਂਜੀ।
ਦੱਸਿਆ ਜਾ ਰਿਹਾ ਕਿ ਤਿੰਨ ਜਣਿਆਂ ਦੀ ਮੌਤ ਵੀ ਹੋਈ।
ਹਾਂਜੀ, ਹੋ ਗਈ, ਹੋ ਗਈ ਏਦਾਂ ਹੀ। ਚੌਥਾ ਫੇਰ ਅੱਜ ਖੜਨਾ ਸੀ।
ਚਾਰ ਜਾਣੇ ਹੋਣੇ।
ਇੱਕ ਸਵੇਰੇ ਪੂਰਾ ਆ। ਹਾਂ।
ਕੀ ਕਾਰਨ ਕੀ ਆ ਪਾਣੀ ਖਰਾਬ ਹੋਣ ਦਾ?
ਪਤਾ ਨਹੀਂ ਭਾਜੀ ਕੀ ਕਾਰਨ ਕਾਹਦਾ ਪਾਲਾ ਪੈ ਗਿਆ ਜੀ। ਹਾਂਜੀ।
ਕਿੰਨੇ ਕੁ ਲੋਕ ਬਿਮਾਰ ਹੋਏ ਨੇ?
ਹਾਂਜੀ, ਲੋਕ ਏਦਾਂ ਹੀ ਆ, ਘਰੋਂ ਘਰੀ ਚੱਲ ਕੋਈ ਜਾਣ ਡਿਆ ਦਵਾਈ ਲੈਣ ਜਾਣ ਡਿਆ, ਕੋਈ ਇੱਥੇ ਆ ਗਿਆ ਆ, ਏਦਾਂ ਕਰਕੇ ਹੀ।
ਕੀ ਹੋ ਰਿਹਾ ਵਾ?
ਹੋਰ ਇਹੋ ਟੱਟੀਆਂ ਉਲਟੀਆਂ ਹੀ ਆ।
ਮੇਰਾ ਨਾਂ ਰਜਿੰਦਰ।
ਕਿਹੜਾ ਪਿੰਡ ਆ ਜੀ?
ਖਾਨਕੋਟ।
ਕੀ ਗੱਲ ਹੋਈ ਆ ਜੀ ਜਿਹੜਾ ਅੱਜ ਹਸਪਤਾਲ ਦੇ ਵਿੱਚ?
ਇਹ ਨਾ ਜਦੋਂ ਦਾ ਮਤਲਬ ਟੂਟੀ ਦਾ ਪਾਣੀ ਪੀਣ ਲੱਗੇ ਨਾ, ਉਦੋਂ ਥੋੜ੍ਹਾ ਕੁ ਪਹਿਲਾਂ ਨਹੀਂ ਸੀ ਤੇ ਕਾਫੀ ਮੁੜ ਕੇ ਬਾਅਦ 'ਚ ਹੋ ਗਏ, ਜ਼ਿਆਦਾ ਬਿਮਾਰ ਹੋ ਗਏ ਤੇ ਚੌਂ ਜਾਣੇ ਦੀ ਮੌਤਾਂ ਹੋਈਆਂ ਜੀ। ਤੇ ਅਸੀਂ ਤੇ ਦੋ ਵਾਰੀ ਹੋਸਪਿਟਲ ਮੁੜ ਕੇ ਵਾਪਸ ਲੈ ਆਏ ਕੁੜੀ ਨੂੰ, ਫੇਰ ਪੈਸੇ ਲਾ ਕੇ।
ਕਿੰਨੇ ਕੁ ਲੋਕ ਬਿਮਾਰ ਹੋਏ ਨੇ?
ਕਾਫੀ ਹੋ ਗਏ, ਕੋਈ ਕੋਈ ਬਚਿਆ ਵਾ, ਕੋਈ ਕੋਈ ਗਏ ਉੱਧਰ ਮੇਨ ਮੇਨ ਸਾਰੇ।
ਪਿੰਡ ਦੇ ਵਿੱਚੋਂ?
ਹਾਂਜੀ।
ਕੀ ਕਾਰਨ ਕੀ ਆ ਪਾਣੀ ਖਰਾਬ ਹੋਣ ਦਾ?
ਪਾਣੀ ਦਾ ਪਤਾ ਨਹੀਂ ਲੱਗਾ ਜੀ ਸਰ, ਕਿ ਪਹਿਲਾਂ ਬੰਦ ਹੋ ਗਈ ਨਾ ਟੈਂਚੀ ਤੇ ਮੁੜ ਕੇ ਪਾਣੀ ਆਇਆ ਗੰਦਾ ਜਿਹਾ ਆਇਆ, ਮੁੜ ਕੇ ਬਾਅਦ 'ਚ ਫੇਰ ਪੀਲਾ ਜਿਹਾ ਹੋ ਗਿਆ।
ਪ੍ਰਸ਼ਾਸਨ ਅਧਿਕਾਰੀ ਕੋਈ ਪਹੁੰਚਿਆ ਉੱਥੇ?
ਹਾਂਜੀ।
ਪਿੰਡ ਵਿੱਚ ਕੋਈ ਪ੍ਰਸ਼ਾਸਨ ਅਧਿਕਾਰੀ?
ਨਹੀਂ ਨਹੀਂ, ਕੋਈ ਨਹੀਂ।
ਸਰਕਾਰ ਵੱਲੋਂ ਕੋਈ ਪਹੁੰਚਿਆ?
ਨਹੀਂ ਨਹੀਂ, ਕੋਈ ਨਹੀਂ।
ਡਾਕਟਰਾਂ ਦੀ ਟੀਮਾਂ ਪਹੁੰਚੀਆਂ?
ਨਹੀਂ, ਕੋਈ ਨਹੀਂ, ਕੋਈ ਨਹੀਂ ਪਹੁੰਚੇ।
ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਕੀ ਮਤਲਬ ਪਾਣੀ ਸਾਫ਼ ਹੋਣਾ ਚਾਹੀਦਾ ਵਾ ਕਿਉਂਕਿ ਬਿਮਾਰ ਕਿਉਂ ਹੁੰਦੇ?
ਚਲੋ।
ਬੜੀ ਮੰਦਭਾਗੀ ਔਰ ਬੜੀ ਦੁਖਦਾਇਕ ਖਬਰ ਹੈ ਕਿ ਖਾਨਕੋਟ ਇਲਾਕੇ ਦੇ ਵਿੱਚ ਗੰਦਾ ਪਾਣੀ ਪੀਣ ਦੇ ਕਾਰਨ ਕਾਫੀ ਵੱਡੇ ਪੱਧਰ ਤੇ ਲੋਕ ਬਿਮਾਰ ਹੋਏ ਔਰ ਜਿਹੜੇ ਕੁਝ ਲੋਕ ਬਿਮਾਰ ਹੋਏ, ਉਹਨਾਂ ਦੇ ਵਿੱਚੋਂ ਤਿੰਨ ਚਾਰ ਲੋਕਾਂ ਨੂੰ ਆਪਣੀ ਜਿਹੜਾ ਸੀਗਾ ਉਹ ਜਾਨ ਜਿਹੜੀ ਆ ਉਹ ਗਵਾਉਣੀ ਪਈ ਹੈ। ਔਰ ਇਹ ਕਿਤੇ ਨਾ ਕਿਤੇ ਵੱਡੇ ਸਵਾਲ ਜਿਹੜੇ ਆ, ਪ੍ਰਸ਼ਨ ਜਿਹੜੇ ਆ, ਉਹ ਅੱਜ ਪੰਜਾਬ ਸਰਕਾਰ ਤੇ ਜਿਹੜਾ ਲੋਕਲ ਸਿਵਲ ਪ੍ਰਸ਼ਾਸਨ ਹੈ ਉੱਤੇ ਖੜੇ ਹੋ ਰਹੇ ਆ। ਜਿੱਥੇ ਇਹ ਪਾਣੀ ਦੀ ਲੀਕੇਜ ਦੀ ਪਾਈਪ ਜਿਹੜੀ ਰਿਪੋਰਟ ਕੀਤੀ ਗਈ ਉੱਥੋਂ ਦੇ ਲੋਕਾਂ ਦੇ ਵਸਨੀਕਾਂ ਵੱਲੋਂ, ਉਹਨੂੰ ਮੇਰੇ ਖਿਆਲ ਸੈਨੀਟੇਸ਼ਨ ਵਿਭਾਗ ਨੇ ਬੜਾ ਲਾਈਟਲੀ ਲਿਆ। ਸੈਨੀਟੇਸ਼ਨ ਵਿਭਾਗ ਦੀ ਲਾਪਰਵਾਹੀ ਦੇ ਕਾਰਨ ਜਿਹੜਾ ਸੀ ਉਹ ਜਿਹੜਾ ਸੀਵਰੇਜ ਦਾ ਪਾਣੀ ਸੀਗਾ, ਉਹ ਜਿਹੜਾ ਪੀਣ ਯੋਗ ਪਾਣੀ ਸੀਗਾ, ਉਹਦੇ ਵਿੱਚ ਸਾਫ਼ ਪਾਣੀ ਦੇ ਵਿੱਚ ਮਿਕਸ ਹੋਇਆ। ਮਿਕਸ ਹੋਣ ਤੋਂ ਬਾਅਦ ਜਿਹੜਾ ਉਹ ਡਾਇਰੀਆ ਜਿਹੜਾ ਉੱਥੇ ਫੈਲ ਗਿਆ। ਔਰ ਅੱਜ ਜਿੱਥੇ ਮੇਰੇ ਖਿਆਲ 'ਚ ਇੱਕ ਸਖਤ ਕਾਰਵਾਈ ਜਿਹੜੀ ਸੈਨੀਟੇਸ਼ਨ ਵਿਭਾਗ ਦੇ ਖਿਲਾਫ ਕਰਨੀ ਬਣਦੀ ਹੈ, ਉਹਦਾ ਇੱਕ ਐਗਜ਼ੈਂਪਲਰੀ ਸੈਟ ਜਿਹੜਾ ਨਾ ਪਨਿਸ਼ਮੈਂਟ ਉਹ ਸੈੱਟ ਹੋਣੀ ਚਾਹੀਦੀ ਹੈ। ਔਰ ਉਸ ਦੇ ਨਾਲ ਨਾਲ ਜਿਹੜਾ ਦੂਜਾ ਜਿਹੜੇ ਬੰਦੇ ਜਿਨ੍ਹਾਂ ਦੇ ਡੈਥਸ ਰਿਪੋਰਟ ਹੋਈਆਂ ਨੇ, ਉਹਨਾਂ ਦੇ ਵਾਰਸਾਂ ਨੂੰ, ਉਹਨਾਂ ਦੇ ਘਰ ਦੇ ਪਰਿਵਾਰ ਦੇ ਮੈਂਬਰਾਂ ਨੂੰ ਜਿਹੜਾ ਹੈ ਯੋਗ ਜਿਹੜਾ ਮੁਆਵਜ਼ਾ ਹੈ ਉਹ ਪੰਜਾਬ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ। ਉਹਨਾਂ ਨੂੰ ਮੁਆਵਜ਼ਾ ਜਿਹੜਾ ਵੱਧ ਤੋਂ ਵੱਧ ਉਹਨਾਂ ਪਰਿਵਾਰਾਂ ਨੂੰ ਦੇਣਾ ਚਾਹੀਦਾ ਹੈ। ਔਰ ਜਿੱਥੋਂ ਤੱਕ ਮੈਂ ਇੱਥੇ ਹੁਣ ਵਿਜ਼ਿਟ ਕੀਤਾ ਇਸ ਹਸਪੀਟਲ ਸੀਐਚਸੀ ਦਾ, ਡਾਕਟਰ ਸਾਹਿਬ ਮੇਰੇ ਨਾਲ ਨੇ, ਚੰਗਾ ਟਰੀਟਮੈਂਟ ਉਹਨਾਂ ਦਾ ਦੇਖ ਰਹੇ ਆ, ਕਰ ਰਹੇ ਆ ਔਰ ਉਹ ਬੰਦੇ ਜਿਹੜੇ ਹੁਣ ਦਾਖਲ ਹੋਏ ਆ ਉਹ ਅੰਡਰ ਟਰੀਟਮੈਂਟ, ਉਹ ਹੁਣ ਥੋੜਾ ਸਟੇਬਲ ਕੰਡੀਸ਼ਨ ਦੇ ਵਿੱਚ ਨੇ। ਔਰ ਮੈਂ ਇਹੋ ਹੀ ਆਸ ਔਰ ਉਮੀਦ ਕਰਦਾ ਕਿ ਡਾਕਟਰ ਸਾਹਿਬ ਦੇ ਨਾਲ ਉਹਨਾਂ ਦੀ ਟੀਮ ਸਾਰੀ ਜਿਹੜੀ ਹੈ ਉਹਨਾਂ ਦਾ ਚੰਗਾ ਟਰੀਟਮੈਂਟ ਕਰ ਰਹੀ ਹੈ ਔਰ ਚੰਗੀ ਉਹਨਾਂ ਦੀ ਜਿਹੜੀ ਹੈ ਦੇਖਭਾਲ ਕਰਕੇ ਜਲਦੀ ਉਹ ਸਿਹਤਮੰਦ ਹੋ ਕੇ ਵਾਪਸ ਆਪਣੇ ਘਰਾਂ ਨੂੰ ਪਰਤਣਗੇ। ਔਰ ਜਿਹੜਾ ਇਹ ਸੈਨੀਟੇਸ਼ਨ ਵਿਭਾਗ ਹੈ, ਇਹ ਵੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਕਾਰਪੋਰੇਸ਼ਨ ਵਿਭਾਗ ਜਿਹੜਾ ਉਹ ਸਾਫ਼ ਪੀਣ ਯੋਗ ਪਾਣੀ ਹੈ ਉਹਦੀ ਜਿਹੜੀ ਹੈ ਉਹਨੂੰ ਤਰੀਕੇ ਦੇ ਨਾਲ ਆਪਣਾ ਜਿਹੜਾ ਹੈ ਉਹਨੂੰ ਠੀਕ ਠਾਕ ਕਰਨਗੇ ਔਰ ਜਿੱਥੇ ਜਿੱਥੇ ਲੀਕੇਜ ਹੈ ਉਹਨੂੰ ਦਰੁਸਤ ਕਰਨਗੇ।
ਹਾਂਜੀ ਸਰ, ਮੈਂ ਡਾਕਟਰ ਮਨਜੀਤ ਸਿੰਘ ਰਟੌਲ, SMO CHC Manawala. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰ, ਇਸ ਤਰ੍ਹਾਂ ਵੀ ਕੱਲ੍ਹ ਸਾਨੂੰ ਰਿਪੋਰਟ ਹੋਇਆ ਸੀਗਾ ਕਿ ਉੱਥੇ ਆਊਟਬ੍ਰੇਕ ਹੋਇਆ ਵਾ ਖਾਨਕੋਟ ਪਿੰਡ ਦੇ ਵਿੱਚ, ਜਿਹਦੇ ਵਿੱਚ ਲੂਜ਼ ਮੋਸ਼ਨ, ਵੋਮਟਿੰਗ ਅਤੇ ਫੀਵਰ, ਪੇਟ ਦਰਦ, ਇਹ ਜਿਹੜੀਆਂ ਸ਼ਿਕਾਇਤਾਂ ਆਈਆਂ ਪੇਸ਼ੈਂਟਸ ਨੂੰ। ਤੇ ਸਾਡੀ ਸਾਰੀ ਟੀਮ, ਸਿਵਲ ਸਰਜਨ ਸਾਹਿਬ ਅਤੇ ਨਾਲ ਹੋਰ ਸਾਰਾ ਸਟਾਫ ਅਤੇ ਨਾਲ ਵੇਰਕੇ ਬਲੋਕ ਤੋਂ ਵੀ ਅਤੇ ਸਾਡੇ ਮਾਨਾਂਵਾਲੇ ਬਲੋਕ ਤੋਂ ਵੀ ਵਰਕਰ ਸਾਹਿਬਾਨ, SI ਸਾਹਿਬਾਨ ਉੱਥੇ ਗਏ। ਉੱਥੇ ਸਰਵੇ ਕੀਤਾ ਗਿਆ ਅਤੇ ਕਾਫੀ ਪੇਸ਼ੈਂਟ ਵੇਖਿਆ ਗਿਆ ਕਿ ਪਾਏ ਗਏ ਆ। ਮੋਟੇ ਲੈਵਲ 'ਤੇ ਇਹੋ ਹੀ ਸਾਹਮਣੇ ਆਇਆ ਕਿ ਜਿਹੜੀਆਂ ਪਾਣੀ ਜਿਹੜਾ ਉਹ ਕਹਿੰਦੇ ਜੋ ਲੋਕਾਂ ਦੇ ਦੱਸਣ ਮੁਤਾਬਕ ਇਹ ਗੰਦਾ ਆ ਰਿਹਾ ਅਤੇ ਉਹਦੇ ਕਰਕੇ ਜਿਹੜਾ ਆਊਟਬ੍ਰੇਕ ਹੋਇਆ, ਇਹਦੇ ਕਰਕੇ ਜ਼ਿਆਦਾ ਪੇਸ਼ੈਂਟ ਆਏ ਨੇ। ਅਤੇ ਉਹ ਮੈਨੂੰ ਜੋ ਲੱਗਦਾ ਜੀ, ਉਹ ਪਿੱਛੇ ਕੁ ਜੇ ਆਪਣਾ ਉੱਥੇ ਖਾਨਕੋਟ ਪਿੰਡ ਦੇ ਵਿੱਚ ਨਾ ਸੀਵਰੇਜ ਪਿਆ ਨਵਾਂ ਅਤੇ ਉਹ ਅਜੇ ਰੋਡ ਵਗੈਰਾ ਉੱਪਰ ਪੱਕੀਆਂ ਬਣੀਆਂ ਨਹੀਂ ਗੀਆਂ ਅਤੇ ਸ਼ਾਇਦ ਉਹ ਪਾਣੀ ਦੀ ਸਪਲਾਈ ਵਾਲੀਆਂ ਜਿਹੜੀਆਂ ਪਾਈਪਸ ਨੇ ਉਹ ਕੁਛ ਕਰੈਕ ਹੋ ਗਈਆਂ ਸ਼ਾਇਦ, ਉਹਦੇ ਵਿੱਚ ਕੁਛ ਇਸ ਕਰਕੇ ਗੰਦਾ ਪਾਣੀ ਜਾ ਰਿਹਾ। ਪਰ ਉਹ ਤਾਂ ਵੇਖੋ ਸੈਨੀਟੇਸ਼ਨ ਵਿਭਾਗ ਤੋਂ DC ਸਾਹਿਬ ਕੱਲ੍ਹ ਆਏ, ADC ma'am ਆਏ, DC ਸਾਹਿਬ ਆਏ ਅਤੇ ਉਹ ਨਾਲ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਆਏ। ਉਹਨਾਂ ਸਾਰਿਆਂ ਨੇ ਪਾਣੀ ਦੇ ਸੈਂਪਲ ਵਗੈਰਾ ਉੱਥੋਂ ਲਏ ਨੇ ਜੀ, ਉਹ ਉਹਨੂੰ ਰੈਕਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਜਿੱਥੋਂ ਤੱਕ ਹੈਗਾ ਸਿਹਤ ਵਿਭਾਗ ਦਾ ਸੰਬੰਧ ਹੈ ਜੀ, ਕੱਲ੍ਹ ਪੇਸ਼ੈਂਟ ਸਾਨੂੰ ਪਤਾ ਲੱਗਾ ਸੀਗਾ ਕਿ ਕੁਛ ਪ੍ਰਾਈਵੇਟ ਹਸਪੀਟਲ ਦੇ ਵਿੱਚ ਐਡਮਿਟ ਸੀਗੇ 6-7 ਪੇਸ਼ੈਂਟ। ਕੱਲ੍ਹ ਅਸੀਂ ਉਹ ਪ੍ਰਾਈਵੇਟ ਹਸਪੀਟਲ ਵਿਜ਼ਿਟ ਕਰਕੇ ਅਤੇ ਉੱਥੇ ਚਲੋ ਪੇਸ਼ੈਂਟ ਦਾ ਹਾਲ ਚਾਲ ਜਾਣਿਆ ਹੈ ਸਾਰਾ, ਉਹ ਠੀਕ ਨੇ, ਸਟੇਬਲ ਨੇ।
ਤੇ ਉਹਨਾਂ ਨੂੰ ਸ਼ਾਇਦ ਅੱਜ ਮੇਬੀ ਡਿਸਚਾਰਜ ਕਰ ਦਿੱਤਾ ਹੋਊਗਾ। ਅੱਜ ਸਵੇਰੇ ਮਾਰਨਿੰਗ, ਅੱਜ 19 ਤਰੀਕ ਨੂੰ 7 ਪੇਸ਼ੈਂਟ ਜਿਹੜੇ ਆ ਉਹ CSC Manawala ਵਿਖੇ ਰੈਫਰ ਹੋਏ ਨੇ ਤੇ ਉਹਨਾਂ ਨੂੰ ਅਸੀਂ ਆਉਂਦੇ ਸਾਰ ਹੀ ਜਿਹੜਾ ਐਮਰਜੈਂਸੀ ਟ੍ਰੀਟਮੈਂਟ ਦੇ ਕੇ ਤੇ ਗਲੂਕੋਜ਼ ਵਗੈਰਾ ਜਾਂ ਜੋ ਵੀ ਇੰਜੈਕਸ਼ਨ ਵਗੈਰਾ ਐਮਰਜੈਂਸੀ ਉਹ ਸਾਰਾ ਸ਼ੁਰੂ ਕੀਤਾ ਹੋਇਆ। ਤੇ ਉਹਨਾਂ ਚੋਂ ਇੱਕ ਸਗੋਂ ਮਾਤਾ ਜੀ ਨੇ ਜਿਹੜੇ ਅਰਾਊਂਡ 80 ਇਅਰ ਉਹਨਾਂ ਦੀ ਏਜ ਹੈਗੀ ਆ, ਤੇ ਪਰ ਉਹ ਸਾਰੇ ਪੇਸ਼ੈਂਟ ਚਲੋ ਫੋਰਚੂਨੇਟਲੀ ਉਹ ਸਟੇਬਲ ਨੇ ਇਸ ਵੇਲੇ ਤੇ ਅਜੇ ਉਹਨਾਂ ਨੂੰ ਇੱਥੇ ਅਸੀਂ ਰੱਖਾਂਗੇ। ਜੇ ਕੋਈ ਹੋਰ ਵੀ ਪੇਸ਼ੈਂਟ ਰੱਬ ਨਾ ਕਰੇ ਜੇ ਜ਼ਰੂਰਤ ਪੈਂਦੀ ਹੈ ਤੇ ਸਾਡਾ ਜਿਹੜੀ ਸਿਹਤ ਵਿਭਾਗ ਦੀ ਟੀਮ ਆ ਉਹ ਇੱਥੇ CSC ਮਾਨਾਵਾਲੇ ਵਿਖੇ ਐਂਡ CSC Verka ਵਿਖੇ ਉਹ ਪੂਰੀਆਂ ਆਪਣਾ ਤਤਪਰ ਨੇ ਸੇਵਾ ਵਾਸਤੇ। ਤੇ ਸਾਡੀਆਂ ਟੀਮਾਂ ਇਸ ਵੇਲੇ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਸਰਵੇ ਕਰਨ ਵਾਸਤੇ ਜਾਂ ਉੱਥੇ ORS powder ਜਾਂ ਜਿਹੜੀਆਂ ਮੈਡੀਸਿਨ ਦੇਣ ਵਾਸਤੇ ਖਾਨਕੋਟ ਪਿੰਡ ਦੇ ਵਿੱਚ ਵੀ ਉੱਥੇ ਵੀ ਅਸੀਂ ਜਿਹੜੀਆਂ ਟੀਮਾਂ ਭੇਜੀਆਂ ਹੋਈਆਂ। ਜਿਹੜੇ ਪੇਸ਼ੈਂਟ ਜ਼ਿਆਦਾ ਹੁੰਦੇ ਉਹਨਾਂ ਨੂੰ ਅਸੀਂ ਇੱਥੇ ਫਿਰ ਐਡਮਿਟ ਕਰ ਰਹੇ ਹਾਂ।
ਆਸ-ਪਾਸ ਦੇ ਪਿੰਡਾਂ ਦੇ ਵੀ ਸਰਵੇ ਕੀਤਾ ਜਾ ਰਿਹਾ?
ਹਾਂਜੀ, ਜਿਹੜੇ ਖਾਨਕੋਟ ਦੇ ਨਾਲ ਨਾਲ ਲੱਗਦੇ ਪਿੰਡ ਨੇ ਉੱਥੇ ਵੀ ਸਰਵੇ ਕੀਤਾ ਜਾ ਰਿਹਾ, ਪਰ ਉੱਥੋਂ ਕੋਈ ਬਹੁਤੀ ਜ਼ਿਆਦਾ ਰਿਪੋਰਟ ਆਈ ਨਹੀਂ ਹੈ ਜਿੱਦਾਂ ਕਿ ਕੋਈ ਇਸ ਤਰ੍ਹਾਂ ਦੀ ਕਿ ਕੋਈ ਹੋਰ ਵੀ ਕਿਤੇ ਪੇਸ਼ੈਂਟ ਰਿਪੋਰਟ ਹੋ ਰਿਹਾ। ਮੈਨੂੰ ਲੱਗਦਾ ਉੱਥੇ ਕੋਈ ਪਾਣੀ ਦੀ ਸਮੱਸਿਆ ਕਰਕੇ ਹੀ ਹੋ ਰਿਹਾ ਵਾ ਤੇ ਉਹਨੂੰ ਵੀ ਠੀਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਡਿਸਟ੍ਰਿਕਟ ਪ੍ਰਸ਼ਾਸਨ ਵੱਲੋਂ ਵੀ।
ਲੱਗਦਾ ਨਹੀਂ ਕਿ ਬਰਸਾਤਾਂ ਹੋਣ ਦਾ ਕਰਕੇ ਵੀ ਜਿਹੜਾ ਪਾਣੀ ਦਾ ਲੈਵਲ ਖਰਾਬ ਜਿਹੜਾ ਹੋ ਸਕਦਾ?
ਹਾਂਜੀ, ਬਰਸਾਤਾਂ ਕਰਕੇ ਆਮ ਤੌਰ 'ਤੇ ਹੁੰਦਾ, ਬਰਸਾਤਾਂ 'ਚ ਹੀ ਹੈ ਜੀ, ਕਿਉਂਕਿ ਬਰਸਾਤਾਂ ਦੇ ਵਿੱਚ ਸੀਵਰੇਜ ਵੀ ਬਹੁਤ ਭਰ ਕੇ ਚੱਲ ਰਹੇ ਹੁੰਦੇ ਆ ਤੇ ਉਹ ਸੀਵਰੇਜ ਉੱਥੇ ਪਏ ਵੀ ਨਵੇਂ ਹੀ ਆ। ਪਿੱਛੇ ਜਿਹੇ ਜਦੋਂ ਤੁਸੀਂ ਵੀ ਜੇ ਵਿਜ਼ਿਟ ਕੀਤਾ ਉਹ ਵੇਖਿਆ ਹੋਣਾ ਵੀ ਸੜਕਾਂ ਵੀ ਬਹੁਤੀਆਂ ਵਧੀਆ ਨਹੀਂ ਬਣੀਆਂ ਹੋਈਆਂ। ਉਹਦੇ ਕਰਕੇ ਮੈਨੂੰ ਲੱਗਦਾ ਕਿ ਕੋਈ ਚੀਜ਼ ਜਦੋਂ ਉੱਤੋਂ ਹੈਵੀ ਚੀਜ਼ ਕੋਈ ਗੁਜ਼ਰਦੀ ਆ ਤੇ ਉਹਦੇ ਨਾਲ ਜਿਹੜੀ ਪਾਣੀ ਦੀ ਪਾਈਪ ਆ ਉਹ ਕਿਤੇ ਕਰੈਕ ਹੋ ਗਈ I think so. ਤੇ ਪਰ ਵੇਖੋ ਜੀ, ਅਸੀਂ ਤੇ ਇਹ ਸਾਡਾ ਸ਼ੋਬਾ ਨਹੀਂ ਆ, ਹੈ ਨਾ, ਸਾਡਾ ਸ਼ੋਬਾ ਹੈਗਾ ਵੀ ਪਾਣੀ ਦੇ ਸੈਂਪਲ ਜਿਵੇਂ ਭਰੇ ਗਏ ਆ ਉਹਦੇ ਬਾਰੇ ਰਿਪੋਰਟ ਦੇ ਦਾਂਗੇ ਤੇ ਬਾਕੀ ਜਿਹੜਾ ਹੈਗਾ ਪੇਸ਼ੈਂਟ ਜਿਹੜੇ ਆ ਰਹੇ ਉਹਨਾਂ ਦਾ ਅਸੀਂ ਟ੍ਰੀਟਮੈਂਟ ਕਰ ਰਹੇ ਹਾਂ।
ਪੇਸ਼ੈਂਟ ਸਾਰੇ ਖਤਰੇ ਤੋਂ ਬਾਹਰ ਹੋਣ?
ਹਾਂਜੀ, ਹੁਣ ਇਸ ਵੇਲੇ ਜਿਹੜੇ ਸਾਡੇ ਕੋਲ 7 ਪੇਸ਼ੈਂਟ ਨੇ ਉਹ ਖਤਰੇ ਤੋਂ ਬਾਹਰ ਨੇ। ਜਿਹੜੇ ਕੱਲ੍ਹ ਪ੍ਰਾਈਵੇਟ ਹਸਪੀਟਲ ਮੈਂ ਵਿਜ਼ਿਟ ਕੀਤੇ ਸਾਰੇ, ਉਹ ਵੀ ਤਕਰੀਬਨ ਖਤਰੇ ਤੋਂ ਬਾਹਰ ਹੀ ਨੇ ਤੇ ਕੁਛ ਇੱਕ ਦੋ ਜਿਹੜੇ ਕੋਈ ਹਸਪੀਟਲ ਨਹੀਂ ਪਹੁੰਚ ਸਕੇ, ਇੱਕ ਦੋ ਡੈਥਸ ਦਾ ਮੈਨੂੰ ਰਿਪੋਰਟ ਹੋਈ ਆ, ਅੱਜ ਪੇਪਰ 'ਚ ਵੀ ਆਇਆ, ਉਹ ਵੈਰੀ ਅਨਫੋਰਚੂਨੇਟ। ਪਰ ਅਸੀਂ ਜਿਹੜੇ ਹੁਣ ਸਾਡੇ ਕੋਲ ਪੇਸ਼ੈਂਟ ਹੈ ਇਹ ਸਾਰੇ ਖਤਰੇ ਤੋਂ ਬਾਹਰ ਨੇ।
ਸੀਗਾ ਕਿ ਇਸ ਪਿੰਡ ਦੇ ਵਿੱਚ ਮਤਲਬ ਡਾਇਰੀਆ ਕਰਕੇ ਕੋਈ ਡੈਥਸ ਹੋਈਆਂ, ਤਿੰਨ ਡੈਥਸ ਹੋਈਆਂ। ਅਸੀਂ ਆ ਗਏ ਹਾਂ, ਮੇਰੀ ਸਾਰੀ ਟੀਮ ਪਹੁੰਚ ਗਈ ਹੈ ਤੇ ਇਹਨਾਂ ਦੇ ਚਾਚਾ ਜੀ ਦੀ ਡੈਥ ਹੋਈ ਹੈ।
ਉਹ ਉੱਪਰ ਕਰ ਲਓ ਮਾੜਾ ਜੀ।
ਕਹਿੰਦੇ ਕਿ ਪਰਸੋਂ ਹੋਈ ਹੈ ਡੈਥ? ਹਾਂਜੀ, ਹਾਂ, 15 ਤਰੀਕ ਨੂੰ ਡੈਥ ਹੋਈ ਹੈ ਉਹਨਾਂ ਦੀ ਤੇ ਦੋ ਬੰਦਿਆਂ ਦੀ ਡੈਥ ਹੋਈ ਹੈ ਜਿਨ੍ਹਾਂ ਦੀ ਕਿ ਲੂਜ਼ ਮੋਸ਼ਨ, ਵੋਮਿਟਿੰਗ ਕਰਕੇ ਡੈਥ ਹੋਈ ਹੈ।
ਹਾਂਜੀ, 15 ਤਰੀਕ।
ਬਾਕੀ ਦੇ ਇਹਨਾਂ ਨੇ ਦੱਸਿਆ ਕਿ ਇੱਥੇ ਹਸਪੀਟਲ ਦਾਖਲ ਹੈ। ਸਾਡੀ ਹੁਣ ਟੀਮ ਆਈ ਹੈ।
20 ਤੋਂ 25 ਜਣੇ ਦੱਸਦੇ ਪਏ ਕਿ ਹਸਪੀਟਲ ਦਾਖਲ ਨੇ ਪਾਣੀ ਗੰਦੇ ਨਾਲ।
ਉਹ ਅਸੀਂ ਜਾ ਕੇ ਇੱਕ ਵਾਰੀ ਹਸਪੀਟਲ ਦੇ ਵਿੱਚ ਵਿਜ਼ਿਟ ਕਰਦੇ ਹਾਂ। ਉੱਥੇ ਜਾ ਕੇ ਅਸੀਂ ਦੇਖਦੇ ਹਾਂ ਕਿੰਨੇ ਬੰਦੇ ਆ, ਕਿਹੜੀ ਪ੍ਰੋਬਲਮ ਹੈ, ਕਿਉਂਕਿ ਇਹ ਤਿੰਨ ਡੈਥਸ ਕਹਿ ਰਹੇ ਸੀ ਤੁਸੀਂ। ਤੀਸਰੀ ਇਹਨਾਂ ਨੇ ਕਿਹਾ ਕਿ ਸਾਡੇ ਉਹ ਭੂਆ ਕੋਈ ਸੀਗੇ, ਉਹਨਾਂ ਨੂੰ ਲਿਵਰ ਦੀ ਪ੍ਰੋਬਲਮ ਸੀ। ਜਿਹੜੀਆਂ ਡਾਇਰੀਆ ਕਰਕੇ ਦੋ ਡੈਥਸ ਹੋਈਆਂ, ਉਹ ਅਸੀਂ ਹੁਣ ਸੈਂਪਲਿੰਗ ਕਰਵਾ ਰਹੇ ਹਾਂ ਦੀ, ਪਲੱਸ ਇਹ ਕਹਿ ਰਹੇ ਵਿੱਚ ਸੀਵਰੇਜ ਦੇ ਪਾਣੀ ਦੀ ਸਮੈਲ ਆ ਰਹੀ ਹੈ, ਉਹ ਵੀ ਅਸੀਂ ਸੈਨੀਟੇਸ਼ਨ ਵਾਲੇ ਵੀ ਬੁਲਾ ਰਹੇ ਹਾਂ, ਉਹ ਵੀ ਆ ਰਹੇ ਹੈ ਤੇ ਇਹਨਾਂ ਦੀ ਪਾਣੀ ਦੀਆਂ ਟੈਂਕੀਆਂ ਦੀ ਕਲੋਰੀਨੇਸ਼ਨ ਕਰਵਾ ਦਿੰਦੇ ਹਾਂ। ਇਹਨਾਂ ਨੂੰ ORS ਵੰਡਤੇ ਹੈ, ਨਾਲ ਉਹ ਸਮਝਾ ਰਹੇ ਕਿ ਜਿਹਨੂੰ ਵੀ ਕੋਈ ਪ੍ਰੋਬਲਮ ਹੁੰਦੀ ਹੈ ਟੱਟੀਆਂ ਉਲਟੀਆਂ ਦੀ, ਉਹ ORS ਵਾਲਾ ਇਹ ਘੋਲ ਪੀਓ ਤੇ ਜ਼ਿੰਕ ਦੀਆਂ ਗੋਲੀਆਂ ਦੇਤੀਆਂ। ਬਾਕੀ ਮੇਰੀ ਸਾਰਾ ਡਿਪਾਰਟਮੈਂਟ ਮੇਰਾ ਇੱਥੇ ਹੈ, ਅਸੀਂ ਸਰਵੇ ਕਰਵਾ ਰਹੇ ਹਾਂ। ਜਿਹੜੇ ਜਿਹੜੇ ਘਰ 'ਚ ਜਿਹਨੂੰ ਵੀ ਪ੍ਰੋਬਲਮ ਲੱਗੇਗੀ, ਉਹਨਾਂ ਨੂੰ ਅਸੀਂ ਹਸਪੀਟਲ ਲੈ ਕੇ
ਮੈਮ, ਪਾਣੀ ਦੇ ਸੈਂਪਲ ਭਰੇ ਜਾਣਗੇ, ਉਹਦਾ ਰਿਜ਼ਲਟ ਕਦੋਂ ਆਉਣਗੇ? ਕਦੋਂ ਤੱਕ ਲੋਕ ਜਿਹੜਾ ਵਾ ਪਿੰਡ ਦਾ ਪਾਣੀ ਨਹੀਂ ਪੀ ਸਕਣਗੇ, ਇਹਦੇ ਬਾਰੇ ਥੋੜ੍ਹਾ।
ਇਹਦੇ ਸੈਂਪਲਸ ਨੂੰ ਵੈਸੇ ਅਸੀਂ 5 ਦਿਨ ਲੱਗਦੇ ਆ, ਪਰ ਅਸੀਂ ਪ੍ਰਾਇੋਰਟੀ ਤੇ ਇਹਨਾਂ ਨੂੰ 2 ਦਿਨ ਚ ਕਰਵਾ ਦਿੰਦੇ ਹਾਂ।
ਇਹ 2 ਦਿਨ ਦੇ ਵਿੱਚ ਕਰਾ ਦਾਂਗੇ ਜੀ।
2 ਦਿਨ ਥੋੜਾ ਇਹ ਪਰਹੇਜ਼ ਰੱਖ ਲੈਣ।
ਕਾਰਨ ਕੀ ਰਿਹਾ ਹੋਏਗਾ? ਕਿ ਲੱਗਦਾ ਕਿ ਇਹ ਜਿਸ ਤਰੀਕੇ ਨਾਲ ਪਿੰਡ ਵੱਲੋਂ ਦੱਸਿਆ ਗਿਆ ਕਿ ਕੁਝ ਸੀਵਰੇਜ ਦੇ ਜਿਹੜੀਆਂ ਪਾਈਪਾਂ ਟੁੱਟੀਆਂ ਨੇ, ਉਹ ਪਾਣੀ ਮਿਕਸ ਹੋ ਕੇ ਆਉਂਦਾ, ਜਿਸ ਤਰ੍ਹਾਂ ਇਹਨਾਂ ਵੱਲੋਂ ਦੱਸਿਆ ਗਿਆ।
ਹਾਂਜੀ ਹਾਂਜੀ
ਤੁਹਾਡੀ ਜਾਂਚ ਵਿੱਚ ਹੁਣ ਤੱਕ ਜਿਹੜੇ ਅਧਿਕਾਰੀ ਤੁਹਾਡੇ ਪਹੁੰਚੇ ਨੇ, ਉਹਨਾਂ ਵੱਲੋਂ ਕੀ ਦੱਸਿਆ ਗਿਆ ਕੀ?
ਨਹੀਂ ਦੇਖੋ, ਸਾਡਾ ਹਾਲੇ ਅਸੀਂ ਤਾਂ ਹਾਲੇ ਸੈਂਪਲ ਲੈਣੇ ਆ, ਹਾਲੇ ਅਸੀਂ ਦੇਖ ਰਹੇ ਹਾਂ ਇਹਨਾਂ ਦੇ, ਜਿਵੇਂ ਇਹਨਾਂ ਨੇ ਦੱਸਿਆ ਪਾਣੀ, ਮੈਂ ਆਪ ਵੀ ਦੇਖਦੀ ਹਾਂ ਹਾਲੇ ਕਿ ਇਹ ਕਹਿ ਰਹੇ ਕਿ ਉਹਦੇ ਵਿੱਚ ਮਤਲਬ ਜਿਹੜੇ ਸੀਵਰੇਜ ਦੇ ਪਾਣੀ ਦੀ ਸਮੈਲ ਆ ਰਹੀ ਹੈ ਤੇ ਉਹ ਸੈਨੀਟਰੀ ਵਾਲੇ ਆ ਰਹੇ ਆ, ਉਹਨਾਂ ਦੇ ਐਕਸੀਅਨ ਨੂੰ ਕਾਲ ਕਰਤੀ, ਉਹ ਵੀ ਆ ਗਏ, ਉਹ ਵੀ ਆ ਕੇ ਜਾਂਚ ਕਰਦੇ ਕਿ ਕਿੱਥੇ ਫਾਲਟ ਹੈ, ਕਿੱਥੇ ਕੋਈ ਪਾਈਪ ਲੀਕ ਕਰ ਰਹੀ ਹੈ, ਉਹ ਚੈੱਕ
ਹੂੰ ਹੂੰ
ਮੈਮ, ਜੇ ਕਿਸੇ ਅਧਿਕਾਰੀ ਦੀ
ਜੇ ਪਾਈਪ ਲੀਕ ਕਰਦੀ ਹੋਏ ਤੇ ਫਿਰ ਕਾਰਪੋਰੇਸ਼ਨ ਦਾ ਕਸੂਰ ਮੰਨਾਂਗੇ ਅਸੀਂ ਜੀ?
ਨਹੀਂ ਦੇਖੋ, ਕਸੂਰ ਤਾਂ ਉਹਨਾਂ ਦਾ ਨਹੀਂ ਹੈਗਾ, ਬਟ ਜੇ ਪਾਈਪ ਲੀਕ ਕਰ ਰਹੀ ਹੈ, ਬਾਈ ਚਾਂਸ ਕੋਈ ਕਈ ਵਾਰੀ ਉੱਪਰੋਂ ਹੈਵੀ ਵਹੀਕਲ ਲੰਘ ਜਾਂਦਾ, ਪਾਈਪ ਟੁੱਟ ਜਾਂਦੀ ਹੈ, ਉਹ ਆ ਕੇ ਦੇਖਣਗੇ, ਉਹਦੀ ਰਿਪੇਅਰ ਕਰਨਗੇ। ਤੇ ਜਸ
ਮੈਮ, ਜੇ ਕਿਸੇ ਅਧਿਕਾਰੀ ਦੀ ਕੋਤਾਹੀ ਵਿੱਚ ਵੇਖੀ ਜਾਂਦੀ ਹੈ ਤੇ ਕਾਰਵਾਈ ਹੋਵੇਗੀ ਉਸ ਦੇ ਖਿਲਾਫ?
ਹਾਂਜੀ, ਉਹਦੇ ਤੇ ਬਿਲਕੁਲ ਕਾਰਵਾਈ ਹੋਵੇਗੀ।
ਇਹ ਕਿਹੜਾ ਪਿੰਡ ਹੈ ਮੈਮ, ਕਿਹੜੀ ਜਗ੍ਹਾ ਤੇ ਹੈ?
ਇਹ ਖਾਨਕੋਟ ਹੈ ਨਾ।
ਖਾਨਕੋਟ।
ਹਾਂਜੀ।
ਤਾਂ ਬਿਲਕੁਲ।